ਹਾਂਜੀ, ਅੱਜ ਡਾਕਟਰ ਆਏ ਸੀ ਜੀ ਜਸਵੰਤ, ਤੇ ਉਹ ਨੀਲੀ ਰਾਵੀ ਨਸਲ ਜਿਹੜੀ ਆ ਨਾ, ਉਹਦੇ ਵਿੱਚ ਜਿਵੇਂ ਨੀਲੀ ਰਾਵੀ ਦੇ ਵਿੱਚ ਆ ਕਾਲਾ ਪੈਰ ਨਹੀਂ ਵਿੱਚ ਦਾਗ ਆ ਜਾਂਦਾ, ਕਹਿੰਦਾ ਵੀ ਇਹ ਬਰੀਡ ਦੇ ਵਿੱਚ ਨਹੀਂ ਆਉਂਦਾ ਹੈਗਾ। ਯਾਨੀ ਕਿ ਨੀਲੀ ਰਾਵੀ ਦੇ ਨੀਲੀ ਰਾਵੀ ਦੇ ਵਿੱਚ ਬਰੀਡ ਦੇ ਵਿੱਚ ਇਹ ਕਾਲਾ ਦਾਗ ਜਿਹੜਾ ਆ ਗਿਆ ਵੀ ਉਹ ਨਹੀਂ ਆਉਂਦਾ ਹੈਗਾ। ਤੇ ਬਾਕੀ ਜਿਹੜਾ ਅੱਖ ਅੱਖ ਮਣਕਣੀ ਮੰਗਦੇ ਆ ਜੀ, ਚਿੱਟੀ, ਜਿਵੇਂ ਆਹ ਵਿੱਚ ਦਾਗ ਆ ਗਿਆ ਨਾ ਵਿੱਚ, ਇਹ ਦਾਗ ਨਹੀਂ ਮੰਗਦੇ ਹੈਗੇ ਅੱਖ ਦੇ ਵਿੱਚ। ਬਾਕੀ ਮੱਝ ਦੇ ਕਰੈਕਟਰ ਬਹੁਤ ਵਧੀਆ ਨੇ, ਪਰ ਉਹ ਡਾਕਟਰ ਕਹਿੰਦਾ ਵੀ ਜਾਣੀ ਕਿ ਇਹ ਦੋ ਕਰੈਕਟਰ ਨੇ ਜਿਹੜੇ ਇਹਦੇ ਚੋਂ ਜਾਣੀ ਕਿ ਇਹ ਮੱਝ ਕੱਟ ਕਰਦੀ ਆ, ਨੀਲੀ ਰਾਵੀ ਦੇ ਦੋ ਕਰੈਕਟਰਾਂ ਦੇ ਵਿੱਚੋਂ ਕੱਟ ਕਰਦੀ ਆ, ਬਾਕੀ ਸਾਰੇ ਕਰੈਕਟਰ ਪੂਰੇ ਕਰਦੀ ਆ। ਇਸੇ ਤਰ੍ਹਾਂ ਹੀ ਅੱਗੇ ਜਿਹੜੀ ਝੋਟੀ ਆ ਇਹ, ਠੀਕ ਆ ਜੀ, ਇਹ ਇਹ ਵੀ ਦੋ ਕਰੈਕਟਰ, ਇੱਕ ਹਾਂ ਜੀ ਆ ਪਿਛਲੀਆਂ ਲੱਤਾਂ ਦੇ ਵਿੱਚ ਇੱਕ ਲੱਤ ਦੇ ਵਿੱਚ ਥਿੰਮ ਹੈਗੇ ਆ, ਆ ਦੋ ਕੁ ਥਿੰਮ ਨੇ ਇਹਦੇ 'ਚ ਵੀ, ਦੋ ਥਿੰਮ ਨੇ। ਹਾਂਜੀ ਹਾਂਜੀ, ਇਹ ਥਿੰਮ, ਹਾਂਜੀ ਹਾਂ, ਠੀਕ ਹੈ ਠੀਕ ਹੈ, ਹਾਂਜੀ ਹਾਂ।
ਭਰਾ ਹੀ ਆ ਆਪਣਾ ਮਨਦੀਪ।
ਆ ਬਾਕੀ ਥਣ ਥੁਣ ਬਹੁਤ ਵਧੀਆ ਨੇ ਇਹਦੇ ਜੀ। ਤੇ ਅੱਖ ਦੇ ਵਿੱਚ ਥੋੜ੍ਹਾ ਜਿਹਾ ਵਿੱਚ ਜਿਹੜਾ ਕਾਲਾ ਦਾਗ ਹੁੰਦਾ ਨਾ ਅੱਖ ਦੇ ਵਿੱਚ, ਉਹ ਨਹੀਂ ਮੰਨਦੇ ਹੈਗੇ ਜੀ ਇਹ, ਉਹਨੂੰ ਇਹ ਕੱਟ ਕਰਦੇ ਹੈਗੇ ਵੀ ਜਾਣੀ ਕਿ ਇਹ ਕਰੈਕਟਰ ਨੀਲੀ ਰਾਵੀ ਦਾ ਇੱਕ ਕਰੈਕਟਰ ਵੀ ਘੱਟ ਘੱਟ ਕਰਦੇ ਵੀ ਦੋ ਕਰੈਕਟਰ ਘੱਟ ਨੇ ਇਹਦੇ ਵਿੱਚ। ਇਸ ਤਰ੍ਹਾਂ ਆਹ ਬਾਦਲ ਬੁੱਲ ਏ ਬੀ ਸੀ ਵੀਰਾਂ ਵਾਲਾ ਇਹਦਾ ਜੀ। ਹੁਣ ਇਹ ਤਾਂ ਹੁਣ ਕੀ ਕਰੀਏ, ਕੀ ਦੱਸੀਏ ਇਹਦਾ ਹੂੰ ਯਾਨੀ ਕਿ ਮੇਲੇ ਦੇ ਵਿੱਚ ਜਿਹੜੇ ਕਰੈਕਟਰ ਨੇ, ਗਲੀਬ ਜੀਭ ਗੁਲਾਬੀ ਹੈ, ਮੇਲੇ ਦੇ ਵਿੱਚ ਜਿਹੜੇ ਕਰੈਕਟਰ ਨੇ ਉਹ ਇਹ ਪੂਰੇ ਨਹੀਂ ਕਰਦਾ ਹੈਗਾ। ਹਾਂ, ਨਸਲ ਇਹ ਨੀਲੀ ਰਾਵੀ ਦੇ ਵਿੱਚ ਹੀ ਪੈਂਦਾ, ਪਰ ਇਹ ਜਿਹੜੇ ਮੇਲੇ ਦੀਆਂ ਸ਼ਰਤਾਂ ਨੇ, ਸ਼ਰਤਾਂ ਪੂਰੀਆਂ ਨਹੀਂ ਕਰਦਾ ਹੈਗਾ। ਮੱਝਾਂ ਉਹ ਵੀ ਨੀਲੀ ਰਾਵੀ ਦੀਆਂ ਨੇ, ਪਰ ਸ਼ਰਤਾਂ ਪੂਰੀਆਂ ਨਹੀਂ ਕਰਦੀਆਂ ਹੈਗੀਆਂ। ਜਿਹੜੀਆਂ ਸ਼ਰਤਾਂ ਮੇਲੇ ਦੇ ਵਿੱਚ ਰੱਖੀਆਂ ਉਹ ਡਾਕਟਰਾਂ ਨੇ, ਉਹ ਇਹ ਨਹੀਂ ਪਤਾ ਕਿਵੇਂ ਰੱਖੀਆਂ, ਕੀ ਹਿਸਾਬ ਕਿਤਾਬ ਆ, ਉਹ ਡਾਕਟਰਾਂ ਨੂੰ ਜ਼ਿਆਦਾ ਪਤਾ ਹੈਗਾ। ਅੱਗੇ ਜਿਸ ਵੀ ਭਰਾ ਨੇ ਯਾਨੀ ਕਿ ਮੇਲੇ ਲਈ ਮੱਝ ਖਰੀਦਣੀ ਹੈ ਨਾ, ਉਹ ਇਹਨਾਂ ਗੱਲਾਂ ਦਾ ਧਿਆਨ ਰੱਖੇ ਵੀ ਜੇ ਮੇਲੇ ਲਈ ਮੱਝ ਤਿਆਰ ਕਰਨੀ ਆ ਧਨੌਲੇ ਮੇਲੇ ਲਈ, ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ। ਤੇ ਬਾਅਦ ਦੇ ਵਿੱਚ ਮੱਝ ਖਰੀਦ ਲਏ, ਹੁਣ ਆਪਾਂ ਮੱਝਾਂ ਖਰੀਦੀ ਜਾਂਦੇ ਹਾਂ, ਕਿਸੇ ਤੇ ਚੈਨਲ ਤੋਂ ਖਰੀਦ ਲਈ, ਕਿਤੋਂ ਖਰੀਦ ਲਈ, ਆਪਾਂ ਕਹਿੰਦੇ ਅਗਲਾ ਕਹਿੰਦਾ ਨੀਲੀ ਰਾਵੀ ਦੀ, ਪਰ ਇੱਥੇ ਆ ਕੇ ਪਤਾ ਲੱਗਦਾ ਵੀ ਨੀਲੀ ਰਾਵੀ ਦੇ ਵਿੱਚ ਕੀ ਕੀ ਚਾਹੀਦਾ। ਆਪਾਂ ਕਹਿੰਦੇ ਪੈਰ ਚਿੱਟੇ ਆ, ਪੈਰ ਤਾਂ ਇਹਦੇ ਵੀ ਚਿੱਟੇ ਆ, ਪੈਰਾਂ ਤੋਂ ਤਾਂ ਇਹ ਵੀ ਨਹੀਂ ਮਾਰ ਖਾਂਦੀ ਹੈਗੀ। ਆਪਾਂ ਕਹਿੰਦੇ ਚਿੱਟੇ ਆ, ਪਰ ਇਹ 'ਚ ਕਾਲਾ ਥਿੰਮ ਉਹ ਕਹਿੰਦਾ ਨਹੀਂ ਚਾਹੀਦਾ, ਡਾਕਟਰ ਕਹਿੰਦਾ ਕਾਲਾ ਥਿੰਮ ਨਹੀਂ ਚਾਹੀਦਾ। ਇਸ ਲਈ ਇੱਥੇ ਸਿਰਫ ਇੱਕ ਮੱਝ ਆਈ ਆ ਨੀਲੀ ਰਾਵੀ ਦੀ, ਇੱਕ ਪਾਸ ਹੋਈ ਆ, ਉਹ ਮੱਝ ਤੁਹਾਨੂੰ ਮੈਂ ਦਿਖਾਉਣਾ। ਆਹ ਮੱਝ ਆ ਜੀ ਨੀਲੀ ਰਾਵੀ ਦੇ ਵਿੱਚ ਜਿਹੜੀ ਕਰੈਕਟਰ ਜਿਹਨੇ ਸਾਰੇ ਪਾਸ ਕੀਤੇ ਆਗੇ ਨੀਲੀ ਰਾਵੀ ਦੇ।
ਨੀਲੀ ਰਾਵੀ ਦੇ ਕਰੈਕਟਰ ਜਿਹੜੇ ਸਾਰੇ ਨਾ ਉਹਨੇ ਪਾਸ ਕੀਤੇ ਹੈਗੇ ਆ। ਅੱਖ ਇਹਦੀ, ਅੱਖ ਦੇਖ ਲਓ। ਥੋੜ੍ਹਾ ਜਿਹਾ ਦੂਰ ਕਰਕੇ, ਜਿਹੜੀ ਮੱਝ ਡਿਸਟਰਬ ਨਾ ਹੋਵੇ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ ਗਾ। ਅੱਖ ਦੇਖ ਲਓ ਇਹਦੀ। ਹਾਂਜੀ, ਅੱਖ ਇਹਦੀ ਦੇਖ ਲਓ, ਇਦਾਂ ਦੀ ਅੱਖ ਮੰਗਦੇ ਆ ਜੀ ਧਨੌਲੇ ਮੇਲੇ ਦੇ। ਪੈਰ ਸਾਰੇ, ਪੈਰ ਦੇਖੋ ਜੀ, ਇੱਕ ਵੀ ਪੈਰ ਦੇ ਉੱਤੇ ਕਾਲਾ ਦਾਗ ਨਹੀਂ ਹੈਗਾ। ਇਹ ਮੰਗਦੇ ਆ ਜੀ ਇਦਾਂ ਹੀ। ਧੰਨਵਾਦ ਜੀ ਸਾਰਿਆਂ ਦਾ।